ਗੜ੍ਹ ਰਹਿ ਕੇ ਮੈਨੂੰ ਫਿਰੇ ਚਾਰਦਾ, ਸ਼ੀਲਾ ਟੌਪ ਬੈਠੇ ਮੇਲਾ ਨਾ ਛਪਾਰ ਦਾ। ਦਿਨ ਰਾਤ ਹਵਾ ਮਾਰਦੀ ਆ ਥੱਪੜੇ, ਤੇ ਠੰਡਾ ਪਾਣੀ ਹੱਥਾਂ ਨੂੰ ਕਰੰਟ ਮਾਰਦਾ। ਉਹ ਸ਼ੀਸ਼ਾ ਬਣ ਜੇ ਬਰਫ਼ ਇੱਥੇ ਸੋਹਣਿਆ ਹੈ, ਬਣ ਜੇ ਬਰਫ਼ ਇੱਥੇ ਸੋਹਣਿਆ, ਹੋ ਟੈਂਟ ਲਾ ਕੇ ਬੈਠੇ ਪਹਾੜ ਤੇ। ਖੰਭਾਂ ਥੱਲੇ ਨੌਕਰੀ ਨੀ ਸਿੱਖੀ ਕਰਨੀ, ਹਰ ਵੇਲੇ ਨੱਚੀਦਾ ਖੰਡੇ ਦੀ ਧਾਰ ਤੇ। ਖੰਭਾਂ ਥੱਲੇ ਨੌਕਰੀ ਨੀ ਸਿੱਖੀ ਕਰਨੀ, ਤੇਰਾ ਸਿੱਖ ਨੱਚਦੀ ਖੰਡੇ ਦੀ ਧਾਰ ਤੇ। ਮਾਂ ਇੱਥੇ ਸਾਂਭਦੀ ਨਾ, ਮਾਂ ਇੱਥੇ ਪੁੱਤ ਮਿੱਤਰਾ, ਠੰਡ ਨਾਲ ਮੂੰਹ ਗਿਆ ਫੁੱਟ ਮਿੱਤਰਾ। 14,000 ਹਾਈਟ ਜਿੱਥੇ ਬੈਠੇ ਚੜ੍ਹ ਕੇ, ਦੂਰ ਦੂਰ ਦਿਸਦਾ ਨਾ ਰੁੱਖ ਮਿੱਤਰਾ। ਉਹ ਖਹਿ ਕੇ 2.5 ਟਨ ਪੱਥਰਾਂ ਨਾਲ ਲੰਘਦੀ ਹਾਏ, 2.5 ਟਨ ਪੱਥਰਾਂ ਨਾਲ ਲੰਘਦੀ। ਮਾਰੀਆਂ ਨਾ ਗੱਲਾਂ ਵਿੱਚ ਬਹਿ ਕੇ ਕਾਰ ਦੇ। ਖੰਭਾਂ ਥੱਲੇ, ਖੰਭਾਂ ਥੱਲੇ ਨੌਕਰੀ ਨੀ ਸਿੱਖੀ ਕਰਨੀ, ਹਰ ਵੇਲੇ ਨੱਚੀਦਾ ਖੰਡੇ ਦੀ ਧਾਰ ਤੇ। ਖੰਭਾਂ ਥੱਲੇ ਨੌਕਰੀ ਨੀ ਸਿੱਖੀ ਕਰਨੀ, ਹਰ ਵੇਲੇ ਨੱਚੀਦਾ ਖੰਡੇ ਦੀ ਧਾਰ ਤੇ। ਹੋ ਤੰਗੀ ਵੇਖ ਮਾਰੀ ਨੀ ਮੋਕ ਮਿੱਤਰਾ, ਪੀਂਦੇ ਚਸ਼ਮੇ ਦਾ ਪਾਣੀ ਨਾ ਕਿ ਕੋਕ ਮਿੱਤਰਾ। ਸਾਰਾ ਦਿਨ ਫੋਨ ਮੇਰਾ ਰਹੀ ਚੂਸਦੀ, ਰਾਤੀਂ ਗਿੱਟਿਆਂ ਨਾਲ ਲੱਗੀ ਹੋਈ ਸੀ ਜੋਕ ਮਿੱਤਰਾ। ਹੋ ਪਤਾ ਲੱਗਦਾ ਨਾ ਬੰਦਾ ਡੈੱਡ ਹੋ ਜਾਵੇ, ਹਾਏ, ਲੱਗਦਾ ਨਾ ਬੰਦਾ ਡੈੱਡ ਹੋ ਜਾਵੇ, ਛਪ ਜਾਂਦੀ ਫੋਟੋ ਸੁਬ੍ਹਾ ਅਖਬਾਰ ਤੇ। ਖੰਭਾਂ ਥੱਲੇ, ਖੰਭਾਂ ਥੱਲੇ ਨੌਕਰੀ ਨੀ ਸਿੱਖੀ ਕਰਨੀ, ਹਰ ਵੇਲੇ ਨੱਚੀਦਾ ਖੰਡੇ ਦੀ ਧਾਰ ਤੇ। ਖੰਭਾਂ ਥੱਲੇ ਨੌਕਰੀ ਨੀ ਸਿੱਖੀ ਕਰਨੀ, ਹਰ ਵੇਲੇ ਨੱਚੀਦਾ ਖੰਡੇ ਦੀ ਧਾਰ ਤੇ। ਤੋੜਿਆ ਰਿਕਾਰਡ ਲੇਹ ਤੇ ਲਗਾ, ਉਹ ਤੋੜਿਆ ਰਿਕਾਰਡ ਲੇਹ ਤੇ ਲਦਾਖ ਦਾ, ਜੰਮ ਗਿਆ ਪਾਣੀ ਬਾਲਟੀ ਚ ਰਾਤ ਦਾ। ਹੋ ਤੋੜਿਆ ਰਿਕਾਰਡ ਲੇਹ ਤੇ ਲਦਾਖ ਦਾ, ਜੰਮ ਗਿਆ ਪਾਣੀ ਭਰਿਆ ਸੀ ਰਾਤ ਦਾ। ਸੈਂਡਵਿਚ ਖਾ ਕੇ ਨੀ ਪਹਾੜ ਚੜ੍ਹੀਦੇ, ਆ ਜਾ ਮੈਂ ਪਿਆਵਾਂ ਤੈਨੂੰ ਦੁੱਧ ਯਾਕ ਦਾ। ਹੋ ਰਾਤੀਂ ਕੋਲਗੇਟ ਠੰਡ ਨਾਲ ਜੰਮ ਗਈ, ਹਾਏ, ਕੋਲਗੇਟ ਠੰਡ ਨਾਲ ਜੰਮ ਗਈ, ਠੰਡੀ ਠੰਡੀ ਲੱਗਦੀ ਸਵੇਰੇ ਦਾੜ੍ਹ ਤੇ।
ਠੰਡਾਂ ਥੱਲੇ, ਖੰਭਾਂ ਥੱਲੇ ਨੌਕਰੀ ਨੀ ਸਿੱਖੀ ਕਰਨੀ। ਹਰ ਵੇਲੇ ਨੱਚੀਦਾ ਖੰਡੇ ਦੀ ਧਾਰ ਤੇ, ਖੰਭਾਂ ਥੱਲੇ ਨੌਕਰੀ ਨੀ ਸਿੱਖੀ ਕਰਨੀ। 13 ਸਿੱਖ ਨੱਚਦੀ ਖੰਡੇ ਦੀ ਧਾਰ ਤੇ। Thank you.